ਤਰਸੇਮ ਸਿੰਘ ਜੀ ਨਾਲ ਗੱਲ ਕਰਦੇ ਹਾਂ। ਤਰਸੇਮ ਸਿੰਘ ਜੀ, ਅੰਮ੍ਰਿਤਪਾਲ ਤੇ ਨਿਗਾਹਾਂ ਸੀਗੀਆਂ ਸਾਰੀਆਂ, ਕਿਉਂ ਨਹੀਂ ਪਹੁੰਚ ਪਾਏ ਪਾਰਲੀਮੈਂਟ ਦੇ ਵਿੱਚ? ਕੀ ਵਿੱਚ ਜਿਹੜੀਆਂ ਮੁਸ਼ਕਲਾਂ ਆਈਆਂ ਨੇ?
ਇਹ ਤੇ ਹੁਣ ਲੋਕ ਸਭਾ ਦੇ ਸੈਕਟਰੀ ਦੀ ਜ਼ਿੰਮੇਵਾਰੀ ਹੈ ਜਾਂ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੇ ਉਹਨਾਂ ਨੂੰ ਲਿਆਉਣਾ ਸੀ, ਤੇ ਉਹ ਹੁਣ ਇਹ ਉਹ ਹੀ ਦੱਸ ਸਕਦੇ ਆ ਜੀ ਵੀ ਕੀ ਕਾਰਨ ਹੋ ਸਕਦਾ ਬਾਕੀ।
ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤੀ ਸੀ? ਤੁਸੀਂ ਕੋਈ ਅਪੀਲ ਕੀਤੀ ਸੀ ਕਿ ਕਿੰਨੇ ਦਿਨ ਪਹਿਲਾਂ ਅਪੀਲ ਕੀਤੀ ਜਾਂ ਕੋਈ ਜਵਾਬ ਆਇਆ ਹੋਵੇ? ਕੋਈ ਕੀ ਫਾਰਮੈਲਿਟੀਜ਼ ਰਹਿੰਦੀਆਂ, ਥੋੜਾ ਸਮਝਾ ਸਕਦੇ ਹੋ ਸਾਨੂੰ?
ਨਹੀਂ ਸਾਈ, ਅਸੀਂ ਤਾਂ ਅਪੀਲ ਜਿਹੜੀ ਕੀਤੀ ਸੀ ਉਹ ਅਜੇ ਤੱਕ ਨਾ ਤਾਂ ਉਹਦਾ ਕੋਈ ਜਵਾਬ ਆਇਆ, ਨਾ ਹੀ ਇਹਦੇ ਬਾਰੇ ਸੀ ਸਾਨੂੰ ਕੋਈ ਇਨਫੋਰਮੇਸ਼ਨ ਹੈ ਕਿ ਕਦੋਂ ਚੁਕਾ ਰਹੇ ਆ ਜਾਂ ਨਹੀਂ ਚੁਕਾ ਰਹੇ ਜਾਂ ਕਿ ਨਹੀਂ। ਇਹ ਤੇ ਹੁਣ ਇਹ ਲੋਕ ਸਭਾ ਸੈਕਟਰੀ ਜਾਂ ਸਰਕਾਰ ਦੱਸ ਸਕਦੀ ਹੈ ਵੀ ਹਾਂ ਕਦੋਂ ਚੁਕਾ ਰਹੇ ਆ।
ਕੋਈ ਜੇਲ੍ਹ ਪ੍ਰਸ਼ਾਸਨ ਵਾਲਿਆਂ ਨਾਲ ਵੀ ਗੱਲ ਹੋਈ ਹੈ ਤੁਹਾਡੀ ਕੋਈ?
ਨਹੀਂ, ਕਿਸੇ ਨਾਲ ਨਹੀਂ ਹੋਈ।
ਜਿਹੜੇ ਤੁਹਾਡੇ ਵਕੀਲ ਨੇ ਉਹ ਕੀ ਕਹਿ ਰਹੇ ਨੇ, ਕੀ ਪ੍ਰੋਸੀਜਰ ਉਹ ਅਪਣਾਉਣਾ ਚਾਹੁੰਦੇ ਨੇ ਕਿ ਜੇਲ੍ਹ ਤੋਂ ਸਹੁੰ ਚੁਕਾਈ ਜਾਊਗੀ ਜਾਂ ਬਾਅਦ ਦੇ ਵਿੱਚੋਂ ਸਪੀਕਰ ਦੇ ਕਮਰੇ ਦੇ ਵਿੱਚ ਸਹੁੰ ਚੁਕਾਈ ਜਾ ਸਕਦੀ ਹੈ? ਕੀ ਰੂਲ ਹੈਗਾ? ਕੁਝ ਤਾਂ ਤੁਸੀਂ ਪਤਾ ਕੀਤਾ ਹੀ ਹੋਏਗਾ ਤਰਸੇਮ ਸਿੰਘ ਜੀ।
ਨਹੀਂ, ਇਹ ਤੇ ਮੇਰਾ ਖਿਆਲ ਹੈ ਕਿ ਲੋਕ ਸਭਾ ਦਾ ਸੈਕਟਰੀ ਆ ਜਿਹੜੇ ਉਹ ਹੀ ਅਰੇਂਜ ਕਰਨਗੇ ਕਿ ਉਹਨਾਂ ਨੂੰ ਇੱਥੇ ਬੁਲਾ ਕੇ ਚੁਕਾਉਂਦੇ ਆ ਜਾਂ ਕੋਈ ਹੋਰ ਇੰਤਜ਼ਾਮ ਕਰਦੇ ਆ। ਇਹ ਤੇ
ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਪਹਿਲੇ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ, ਉਹਨਾਂ ਦੀ ਬਣਦੀ ਜੀ। ਇਹ ਲੋਕਾਂ ਨੇ ਤਾਂ ਫਤਵਾ ਦੇ ਕੇ ਉਹਨਾਂ ਨੂੰ ਐਮਪੀ ਬਣਾਤਾ, ਹੁਣ ਲੋਕ ਸਭਾ ਦੇ ਸੈਕਟਰੀ ਦੀ ਜਾਂ ਸਪੀਕਰ ਦੀ ਇਹ ਉਹ ਮਾਨਯੋਗ ਉਹਨੂੰ ਉਹ ਆਪੇ ਦੇਖਣਗੇ ਕੀ ਕਰਨਾ।
ਤੁਹਾਡੇ ਵੱਲੋਂ ਕੋਈ ਹੋਰ ਕਦਮ ਚੁੱਕਿਆ ਜਾਊਗਾ ਕਿ ਜਲਦ ਤੋਂ ਜਲਦ ਸਹੁੰ ਚੁਕਾਈ ਜਾਵੇ?
ਨਹੀਂ, ਅਸੀਂ ਤੇ ਦੇਖ ਰਹੇ ਹਾਂ ਕਿ ਸ਼ਾਇਦ ਉਹਨਾਂ ਦੀ ਜ਼ਿੰਮੇਵਾਰੀ ਬਣਦੀ, ਉਹ ਆਪਣੀ ਜ਼ਿੰਮੇਵਾਰੀ ਨਿਭਾਉਣਗੇ।
ਕੋਈ ਗੱਲਬਾਤ ਹੋਈ ਹੋਵੇ ਅੰਮ੍ਰਿਤਪਾਲ ਹੁਣਾਂ ਨਾਲ ਤੁਹਾਡੀ ਕੋਈ ਲਾਸਟ ਇਸ ਸੰਬੰਧੀ?
ਨਹੀਂ, ਅੰਮ੍ਰਿਤਪਾਲ ਨਾਲ ਥੋੜੇ ਕਾਫੀ ਦਿਨ ਪਹਿਲਾਂ ਹੋਈ ਸੀ, ਠੀਕ ਠਾਕ ਹੈ, ਚੜ੍ਹਦੀ ਕਲਾ 'ਚ ਬਾਕੀ। ਠੀਕ ਹੈ।
ਠੀਕ ਨੇ ਉਹ?
ਠੀਕ ਹੈ ਜੀ।
ਕਿਉਂਕਿ ਨਿਗਾਹਾਂ ਇਹੀ ਨੇ ਔਰ ਸਾਰੇ ਜਾਣਨਾ ਚਾਹੁੰਦੇ ਨੇ ਕਿ ਸਹੁੰ ਚੱਕਣਗੇ ਜਾਂ ਕਿਸ ਤਰ੍ਹਾਂ ਹੋਏਗਾ, ਤਾਂ ਕਿੰਨੇ ਦਿਨ ਦਾ ਕੁਝ ਤਾਂ ਤੁਹਾਨੂੰ ਰੂਲ ਦੱਸਿਆ ਹੋਏਗਾ ਕਿ ਕਿੰਨੇ ਦਿਨ ਜੇ ਨਹੀਂ ਸਹੁੰ ਚੱਕਦੇ ਤਾਂ ਫਿਰ ਕਿੰਨੇ ਦਿਨ ਦੇ ਅੰਦਰ ਅੰਦਰ ਸਹੁੰ ਚੁਕਾਣੀ ਹੁੰਦੀ ਹੈ ਇਲੈਕਸ਼ਨਾਂ ਤੋਂ ਬਾਅਦ, ਕੁਝ ਇਹ ਪਤਾ ਲੱਗਿਆ ਤੁਹਾਨੂੰ?
ਨਹੀਂ, ਇੱਦਾਂ ਹੀ ਆ, ਮੀਡੀਆ 'ਚ ਸੁਣਿਆ ਸਾਨੂੰ, ਬਾਕੀ ਕਰੈਕਟ ਤੇ ਪਤਾ ਨਹੀਂ ਕਿ ਕਹਿੰਦੇ 60 ਦਿਨ ਦੇ ਵਿੱਚ ਵਿੱਚ, ਤੇ ਜੇ ਥੋੜਾ ਜਿਹਾ ਨਹੀਂ ਹੋਇਆ ਤੇ ਕੋਈ ਨਹੀਂ ਹੋ ਜਾਊਗਾ, ਮੇਰੇ ਖਿਆਲ ਕਰਨਗੇ ਅਰੇਂਜਮੈਂਟ ਆਪੇ।
ਅੱਛਾ, ਅਰੇਂਜਮੈਂਟ ਕਰਨਗੇ ਤੁਹਾਨੂੰ ਲੱਗਦਾ?
ਹਾਂਜੀ।
ਵੈਸੇ ਕੋਈ ਇੰਟੀਮੇਸ਼ਨ ਨਹੀਂ ਹੈ, ਕਿਉਂਕਿ ਤੁਸੀਂ ਮੇਰੇ ਖਿਆਲ ਨਾਲ ਤੁਸੀਂ ਅਪਾਇੰਟ ਹੋਵੋਗੇ ਐਜ਼ ਏ ਇੰਚਾਰਜ, ਉਹਨਾਂ ਦੇ ਆਫਿਸ ਇੰਚਾਰਜ ਤੁਸੀਂ ਸੰਭਾਲੋਗੇ ਸਾਰਾ ਉਹਨਾਂ ਤੋਂ ਬਾਅਦ, ਤਾਂ ਇੰਟੀਮੇਸ਼ਨ ਤੁਹਾਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਗਈ ਪ੍ਰਸ਼ਾਸਨ ਦੇ ਵੱਲੋਂ, ਲੋਕ ਸਭਾ ਦੇ ਸਪੀਕਰ ਦੇ ਵੱਲੋਂ?
ਅਜੇ ਤੱਕ ਕੋਈ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਜਾਂ ਲੋਕ ਸਭਾ ਵੱਲੋਂ ਕੋਈ ਇੱਦਾਂ ਦਾ ਕੋਈ ਪੱਤਰ ਜਾਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ।
ਤੁਹਾਨੂੰ ਪਤਾ ਸੀਗਾ ਕਿ ਅੱਜ ਨਹੀਂ ਆਣਗੇ? ਪਹਿਲਾਂ ਹੀ ਪਤਾ ਸੀਗਾ ਤੁਹਾਨੂੰ ਤਾਂ?
ਨਹੀਂ, ਸਾਨੂੰ ਜਿੱਦਾਂ ਕੋਈ ਸਰਕਾਰੀ ਤੌਰ ਤੇ ਨਹੀਂ ਦੱਸਿਆ ਗਿਆ, ਤੇ ਫਿਰ ਸਾਨੂੰ ਇਹ ਉਮੀਦ ਸੀ ਕਿ ਵੀ ਨਹੀਂ ਲਿਆਉਣਗੇ ਸ਼ਾਇਦ ਅੱਜ। ਹਾਂਜੀ।
ਪਰ ਤੁਹਾਨੂੰ ਉਮੀਦ ਹੈ ਕਿ 3.5 ਮਹੀਨੇ ਦੇ ਅੰਦਰ ਅੰਦਰ ਸਹੁੰ ਚੁਕਾ ਦੇਣਗੇ?
ਹਾਂ, ਹਾਂਜੀ।
ਬਿਲਕੁਲ, ਧੰਨਵਾਦ।